ਕੋ ਭਇਓ ਮੂੰਡੀਆ ਸੰਨਿਆਸੀ, ਕੋ ਜੋਗੀ ਭਇਓ, ਕੋ ਬ੍ਰਹਮਚਾਰੀ, ਕੋ ਜਤੀ ਅਨੁਮਾਨ ਬੋ। ਕੋਈ ਰਾਮਾਨੰਦੀ ਬੈਰਾਗੀ ਬਣਿਆ ਹੋਇਆ ਹੈ, ਕੋਈ ਸੰਨਿਆਸੀ ਅਤੇ ਕੋਈ ਜੋਗੀ ਬਣ ਗਿਆ ਹੈ, ਕੋਈ ਬ੍ਰਹਮਚਾਰੀ ਅਤੇ ਕੋਈ ਜਤੀ ਦਿਸਦਾ ਹੈ। ਹਿੰਦੂ ਤੁਰਕ ਕਉ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਕੋਈ ਹਿੰਦੂ ਹੈ, ਕੋਈ ਤੁਰਕ, ਕੋਈ ਸ਼ੀਆ ਰਾਫਜੀ ਹੈ ਅਤੇ ਕੋਈ ਸੁੰਨੀ ਇਮਾਮ ਸਾਫੀ, ਪਰ ਸਾਰੇ ਮਨੁੱਖ ਦੀ ਪੈਦਾਇਸ਼ ਅਥਵਾ ਜਾਤ ਹਨ। ਇਸ ਲਈ ਇਹਨਾਂ ਸਾਰਿਆਂ ਨੂੰ ਇੱਕੋ ਜਿਹਾ ਸਮਝਣਾ ਚਾਹੀਦਾ ਹੈ। ਕਰਤਾ ਕਰੀਮ ਸੋਈ, ਰਾਜਕ ਰਹੀਮ ਓਈ, ਦੂਸਰੋ ਨਾ ਭੇਦ ਕੋਈ, ਭੂਲ ਭਰਮ ਮਾਨਬੋ। ਸਭ ਦਾ ਕਰਤਾ ਉਹੀ ਕਿਰਪਾਲੂ ਹੈ ਅਤੇ ਰੋਜੀ ਦੇਣ ਵਾਲਾ ਦਿਆਲੂ ਵੀ ਉਹੀ ਹੈ। ਇਹਨਾਂ ਵਿੱਚ ਹੋਰ ਕੋਈ ਅੰਤਰ ਸਮਝਣ ਦੇ ਭਰਮ ਵਿੱਚ ਨਹੀਂ ਪੈਣਾ ਚਾਹੀਦਾ। ਏਕ ਹੀ ਕੀ ਸੇਵ, ਸਭ ਹੀ ਕੋ ਗੁਰਦੇਵ, ਏਕ ਏਕ ਹੀ ਸਰੂਪ, ਸਭੈ ਏਕੈ ਜੋਤ ਜਾਣਬੋ। ਇੱਕੋ ਦੀ ਹੀ ਸੇਵਾ ਕਰੋ, ਕਿਉਂਕਿ ਸਭ ਦਾ ਉਹ ਗੁਰੂ ਇੱਕੋ ਹੀ ਹੈ। ਸਾਰੇ ਇੱਕੋ ਦਾ ਸਰੂਪ ਹਨ, ਸਾਰਿਆਂ ਵਿੱਚ ਇੱਕੋ ਜੋਤ ਸਮਝਣੀ ਚਾਹੀਦੀ ਹੈ। ਦੇਹਰਾ ਮਸੀਤ ਸੋਈ, ਪੂਜਾ ਓ ਨਿਵਾਜ ਓਈ, ਮਾਨਸ ਸਭੈ ਏਕ ਪੈ, ਅਨੇਕ ਕੋ ਪਰਮਾਓ ਹੈ। ਮੰਦਰ ਅਤੇ ਮਸਜਿਦ ਉਹੀ ਹੈ ਅਤੇ ਪੂਜਾ ਅਤੇ ਨਮਾਜ਼ ਵੀ ਉਹੀ ਹੈ। ਮਨੁੱਖ ਸਾਰੇ ਇੱਕ ਹਨ, ਪਰ ਅਨੇਕਤਾ ਦਾ ਭੁਲੇਖਾ ਪੈਂਦਾ ਹੈ। ਦੇਵਤਾ ਅਦੇਵ ਜਛ ਗੰਧਰਬ ਤੁਰਕ ਹਿੰਦੂ ਨਿਆਰੇ, ਨਿਆਰੇ ਦੇਸਨ ਕੇ ਭੇਸ ਕੋ ਪ੍ਰਭਾਉ ਹੈ। ਦੇਵਤੇ, ਦੈਂਤ, ਜਕਸ਼, ਗੰਧਰਵ, ਮੁਸਲਮਾਨ ਅਤੇ ਹਿੰਦੂ ਭਿੰਨ ਭਿੰਨ ਪ੍ਰਤੀਤ ਹੁੰਦੇ ਹਨ। ਇਸ ਦਾ ਕਾਰਨ ਅਸਲ ਵਿੱਚ ਵੱਖਰੇ ਵੱਖਰੇ ਦੇਸਾਂ ਦੇ ਪਹਿਰਾਵੇ ਦਾ ਪ੍ਰਭਾਵ ਹੈ। ਏਕੈ ਨੈਣ ਏਕੈ ਕਾਨ, ਏਕੈ ਦੇਹ ਏਕੈ ਬਾਨ, ਖਾਕ ਬਾਦ ਆਸਤ ਓ ਆਬ ਕੋ ਰਲਾਓ ਹੈ। ਸਭ ਦੀਆਂ ਅੱਖਾਂ ਇੱਕੋ ਜਿਹੀਆਂ ਹਨ, ਕੰਨ ਇੱਕੋ ਜਿਹੇ ਹਨ, ਸਰੀਰ ਇੱਕੋ ਜਿਹੇ ਹਨ ਅਤੇ ਬੋਲਣ ਸ਼ਕਤੀ ਇੱਕ ਸਮਾਨ ਹੈ, ਕਿਉਂਕਿ ਸਾਰਿਆਂ ਦੀ ਰਚਨਾ ਮਿੱਟੀ, ਪੌਣ, ਬਾਦ, ਅਗਨੀ ਅਤੇ ਜਲ ਦੇ ਮੇਲ ਨਾਲ ਹੋਈ ਹੈ। ਅੱਲਹ ਅਭੇਖ ਸੋਈ, ਪੁਰਾਨ ਓ ਕੁਰਾਨ ਓਈ, ਏਕ ਹੀ ਸਰੂਪ ਸਭੈ ਏਕ ਹੀ ਬਨਾਓ ਹੈ।
ਅੱਲਾਹ ਇਸਲਾਮੀ ਪਰਮਸੱਤਾ ਅਤੇ ਅਭੇਖ ਹਿੰਦੂ ਪਰਮਸੱਤਾ ਉਹੀ ਹੈ। ਕੁਰਾਨ ਅਤੇ ਪੁਰਾਨ ਵੀ ਉਹੀ ਹੈ, ਕਿਉਂਕਿ ਇਹ ਸਾਰੇ ਇੱਕ ਦਾ ਹੀ ਸਰੂਪ ਹਨ ਅਤੇ ਸਾਰਿਆਂ ਦੀ ਬਣਾਵਟ ਇੱਕ ਸਮਾਨ ਹੈ। ਜੈਸੇ ਏਕ ਆਗ ਕੇ ਕਨੂਕਾ, ਕੋਟ ਆਗ ਉਠੇ ਨਿਆਰੇ, ਨਿਆਰੇ ਹੋਏ ਕੈ ਫਿਰ ਆਗ ਮੈਂ ਮਿਲਾਏਂਗੇ। ਜਿਵੇਂ ਅੱਗ ਤੋਂ ਕਰੋੜਾਂ ਚਿਣਗਾਂ ਕਨੂਕਾਂ ਪੈਦਾ ਹੁੰਦੀਆਂ ਹਨ ਅਤੇ ਵੱਖਰੀ ਵੱਖਰੀ ਹੋਂਦ ਦਰਸਾ ਕੇ ਫਿਰ ਅੱਗ ਵਿੱਚ ਹੀ ਮਿਲ ਜਾਂਦੀਆਂ ਹਨ। ਜੈਸੇ ਏਕ ਧੂਰ ਤੇ ਅਨੇਕ ਧੂਰ ਪੂਰਤ ਹੈ, ਧੂਰ ਕੇ ਕਨੁਕਾ ਫਿਰ ਧੂਰ ਹੀ ਸਮਾਹੇਂਗੇ। ਜਿਵੇਂ ਧੂੜ ਵਿੱਚੋਂ ਅਨੇਕ ਜ਼ਰਰੇ ਪੈਦਾ ਹੁੰਦੇ ਹਨ ਅਤੇ ਧੂੜ ਦੇ ਉਹ ਜ਼ਰਰੇ ਫਿਰ ਧੂੜ ਵਿੱਚ ਹੀ ਸਮਾ ਜਾਂਦੇ ਹਨ। ਜੈਸੇ ਏਕ ਨਦ ਤੇ ਤਰੰਗ ਕੋਟ ਉਪਜਤ ਹੈ, ਪਾਨ ਕੇ ਤਰੰਗ ਸਭੈ ਪਾਨ ਹੀ ਕਹਾਏਂਗੇ। ਜਿਵੇਂ ਇੱਕ ਸਮੁੰਦਰ ਤੋਂ ਕਰੋੜਾਂ ਤਰੰਗਾਂ ਪੈਦਾ ਹੁੰਦੀਆਂ ਹਨ, ਪਰ ਪਾਣੀ ਦੀਆਂ ਸਾਰੀਆਂ ਲਹਿਰਾਂ ਪਾਣੀ ਹੀ ਅਖਵਾਉਂਦੀਆਂ ਹਨ। ਤੈਸੇ ਵਿਸਵ ਰੂਪ ਤੇ ਅਭੂਤ ਭੂਤ ਪ੍ਰਗਟ ਹੋਏ, ਤਾਹੀ ਤੇ ਉਪਜ ਸਭੈ ਤਾਹੀ ਮੈਂ ਸਮਾਹੇਂਗੇ। ਤਿਵੇਂ ਉਸ ਵਿਰਾਟ ਪਰਮਾਤਮਾ ਤੋਂ ਸੂਖਮ ਅਤੇ ਸਥੂਲ ਜੜ ਚੇਤਨ ਪੈਦਾ ਹੋ ਕੇ ਉਸ ਤੋਂ ਉਪਜ ਗਏ, ਫਿਰ ਉਸੇ ਵਿੱਚ ਸਮਾ ਜਾਂਦੇ ਹਨ। ਕੇਤੇ ਕੱਛ ਮੱਛ ਕੇਤੇ, ਊਨ ਕੋ ਕਰਤ ਭਛ ਕੇਤੇ, ਅਛ ਵਛ ਹੋਏ ਸਪਛ ਉੱਡ ਜਾਹੇਂਗੇ। ਕਿਤਨੇ ਹੀ ਕੱਛੂ ਅਤੇ ਮੱਛ ਹਨ, ਕਿਤਨੇ ਹੀ ਉਹਨਾਂ ਨੂੰ ਖਾਣ ਵਾਲੇ ਹਨ, ਕਿਤਨੇ ਹੀ ਗਰੁੜ, ਅਨਲ ਆਦਿ ਪੰਛੀ ਖੰਭਾਂ ਵਾਲੇ ਹੋ ਕੇ ਉੱਡ ਜਾਣਗੇ। ਕੇਤੇ ਨਭ ਬੀਚ ਅਛ, ਪਛ ਕੋ ਕਰੈਂਗੇ ਭਛ, ਕੇਤੇ ਪਰਤਛ ਹੋਏ ਪਚਾਏ ਖਾਏ ਜਾਹੇਂਗੇ। ਕਿਤਨੇ ਹੀ ਆਕਾਸ਼ ਵਿੱਚ ਗਰੁੜ, ਅਨਲ ਆਦਿ ਪੰਛੀਆਂ ਦਾ ਭਛਣ ਕਰਨਗੇ ਅਤੇ ਕਿੰਨੇ ਹੀ ਪ੍ਰਗਟ ਹੋ ਕੇ ਉਹਨਾਂ ਨੂੰ ਖਾ ਕੇ ਪਚਾ ਜਾਣਗੇ। ਜਲ ਕਹਾਂ ਥਲ ਕਹਾਂ ਗਗਨ ਕੇ ਗੌਨ ਕਹਾਂ, ਕਾਲ ਕੇ ਬਨਾਏ ਸਭੈ ਕਾਲ ਹੀ ਚਬਾਹੇਂਗੇ। ਕੀ ਜਲਵਾਸੀ ਕੀ ਥਲਵਾਸੀ ਅਤੇ ਕੀ ਆਕਾਸ਼ ਵਿੱਚ ਵਿਚਰਨ ਵਾਲੇ ਸਭ ਕਾਲ ਦੇ ਬਣਾਏ ਹੋਏ ਹਨ ਅਤੇ ਕਾਲ ਦੁਆਰਾ ਹੀ ਨਸ਼ਟ ਕੀਤੇ ਜਾਣਗੇ। ਤੇਜ ਜਿਉ ਅਤੇਜ ਮੈਂ ਅਤੇਜ ਜੈਸੇ ਤੇਜ ਲੀਨ, ਤਾਹੀ ਤੇ ਉਪਜ ਸਭੈ ਤਾਹੀ ਮੈਂ ਸਮਾਹੇਂਗੇ।
ਜਿਵੇਂ ਪ੍ਰਕਾਸ਼ ਅੰਧਕਾਰ ਵਿੱਚ ਅਤੇ ਅੰਧਕਾਰ ਪ੍ਰਕਾਸ਼ ਵਿੱਚ ਲੀਨ ਹੈ, ਉਸੇ ਤਰ੍ਹਾਂ ਉਸ ਤੋਂ ਪੈਦਾ ਹੋ ਕੇ ਸਭ ਉਸੇ ਪਰਮ ਸੱਤਾ ਵਿੱਚ ਸਮਾ ਜਾਣਗੇ। ਕੂਕਤ ਫਿਰਤ ਕੇਤੇ, ਰੋਵਤ ਮਰਤ ਕੇਤੇ, ਜਲ ਮੈਂ ਡੂਬਤ ਕੇਤੇ, ਆਗ ਮੈਂ ਜਰਤ ਹੈ। ਕਿਤਨੇ ਹੀ ਕੂਕਦੇ ਫਿਰਦੇ ਹਨ, ਕਿਤਨੇ ਹੀ ਰੋਂਦੇ ਮਰ ਜਾਂਦੇ ਹਨ, ਕਿਤਨੇ ਹੀ ਜਲ ਵਿੱਚ ਡੁੱਬਦੇ ਹਨ ਅਤੇ ਕਿਤਨੇ ਹੀ ਅੱਗ ਵਿੱਚ ਸੜ ਜਾਂਦੇ ਹਨ। ਕੇਤੇ ਗੰਗ ਬਾਸੀ, ਕੇਤੇ ਮਦੀਨਾ ਮੱਕਾ ਨਿਵਾਸੀ, ਕੇਤਕ ਉਦਾਸੀ ਕੇ ਭਰਮਾਏ ਈ ਫਿਰਤ ਹੈ।
ਕਿਤਨੇ ਹੀ ਗੰਗਾ ਵਾਸੀ ਹਨ ਅਤੇ ਕਿਤਨੇ ਹੀ ਮੱਕਾ ਮਦੀਨੇ ਦੇ ਨਿਵਾਸੀ ਹਨ ਅਤੇ ਕਿਤਨੇ ਹੀ ਉਦਾਸੀਨ ਹੋ ਕੇ ਭੌਂਦੇ ਫਿਰਦੇ ਹਨ।
ਕਰਵਤ ਸਹਿਤ ਕੇਤੇ, ਭੂਮ ਮੈਂ ਡਗਤ ਕੇਤੇ, ਸੂਆ ਪੈ ਚੜਤ ਕੇਤੇ, ਦੁਖ ਕੋ ਭਰਤ ਹੈ। ਕਿਤਨੇ ਹੀ ਕਾਸ਼ੀ ਵਿੱਚ ਆਰੇ ਦੀ ਧਾਰ ਸਹਿੰਦੇ ਹਨ ਅਤੇ ਕਿਤਨੇ ਹੀ ਧਰਤੀ ਵਿੱਚ ਆਪਣੇ ਆਪ ਨੂੰ ਗੜਵਾ ਲੈਂਦੇ ਹਨ ਅਤੇ ਕਿਤਨੇ ਹੀ ਸੂਲਾਂ ਦੀ ਸੇਜ ਸੂਆ ਉੱਤੇ ਚੜ੍ਹ ਕੇ ਦੁੱਖ ਨੂੰ ਸਹਿਣ ਕਰਦੇ ਹਨ। ਗੈਨ ਮੈਂ ਊਡਤ ਕੇਤੇ, ਜਲ ਮੈਂ ਰਹਿਤ ਕੇਤੇ, ਗਿਆਨ ਕੇ ਬਹੀਨ ਜਕ ਜਾਰੇ ਈ ਮਰਤ ਹੈ। ਕਿਤਨੇ ਹੀ ਆਕਾਸ਼ ਵਿੱਚ ਰਿੱਧੀਆਂ ਸਿੱਧੀਆਂ ਦੀ ਸ਼ਕਤੀ ਨਾਲ ਉੱਡਦੇ ਹਨ ਅਤੇ ਕਿਤਨੇ ਹੀ ਜਲ ਵਿੱਚ ਰਹਿੰਦੇ ਹਨ। ਕਿਤਨੇ ਹੀ ਗਿਆਨ ਤੋਂ ਸੱਖਣੇ ਲੋਕ ਮੱਚਦੀ ਜੱਕ ਅਗਨੀ ਵਿੱਚ ਸੜ ਮਰਦੇ ਹਨ। ਸੋਧ ਹਾਰੇ ਦੇਵਤਾ ਵਿਰੋਧ ਹਾਰੇ, ਦਾਨੋ ਵੱਡੇ ਬੋਧ ਹਾਰੇ, ਬੋਧਕ ਪਰਬੋਧ ਹਾਰੇ ਜਾਪਸੀ। ਉਸ ਪਰਮਾਤਮਾ ਨੂੰ ਪ੍ਰਾਪਤ ਕਰਨ ਲਈ ਦੇਵਤੇ ਖੋਜ ਕਰ ਕਰਕੇ ਹਾਰ ਗਏ। ਵਿਰੋਧੀ ਭਾਵ ਨੂੰ ਪਸਾਰਨ ਵਾਲੇ ਵੱਡੇ ਵੱਡੇ ਦੈਂਤ ਹਾਰ ਗਏ। ਬੁੱਧੀਮਾਨ ਬੁੱਧੀ ਦੀਆਂ ਅਟਕਲਾਂ ਲਗਾ ਲਗਾ ਕੇ ਹਾਰ ਗਏ ਅਤੇ ਜਪ ਕਰਨ ਵਾਲੇ ਸੂਝਵਾਨ ਵੀ ਹਾਰ ਗਏ। ਘਸ ਹਾਰੇ ਚੰਦਨ ਲਗਾਏ ਹਾਰੇ, ਚੋਆ ਚਾਰ ਪੂਜ ਹਾਰੇ, ਪਾਹਨ ਚੜਾਏ ਹਾਰੇ ਲਾਪਸੀ। ਚੰਦਨ ਘਿਸਾਣ ਵਾਲੇ ਪੁਜਾਰੀ ਹਾਰ ਗਏ। ਉੱਤਮ ਸੁਗੰਧਿਤ ਪਦਾਰਥ ਲਗਾਉਣ ਵਾਲੇ ਹਾਰ ਗਏ। ਮੂਰਤੀਆਂ ਪਾਹਨ ਨੂੰ ਪੂਜਣ ਵਾਲੇ ਹਾਰ ਗਏ ਅਤੇ ਮਿੱਠੀ ਲੇਟੀ ਦਾ ਪ੍ਰਸ਼ਾਦ ਚੜਾਉਣ ਵਾਲੇ ਵੀ ਹਾਰ ਗਏ। ਗਾਹ ਹਾਰੇ ਗੋਰਨ ਮਨਾਏ ਹਾਰੇ, ਮੜੀ ਮਟ ਲੀਪ ਹਾਰੇ, ਭੀਤਨ ਲਗਾਏ ਹਾਰੇ ਛਾਪਸੀ।
ਕਬਰਾਂ ਵਿੱਚ ਫਿਰ ਫਿਰ ਕੇ ਥੱਕ ਗਏ, ਮੜੀਆਂ ਅਤੇ ਮੱਠਾਂ ਨੂੰ ਮਨਾਉਣ ਵਾਲੇ ਵੀ ਹਾਰ ਗਏ। ਕੰਧਾਂ ਵਿੱਚ ਲੱਗੀਆਂ ਹਨੂਮਾਨ ਆਦਿ ਦੀਆਂ ਮੂਰਤੀਆਂ ਨੂੰ ਲਿੰਬਦੇ ਲਿੰਬਦੇ ਵੀ ਹਾਰ ਗਏ ਅਤੇ ਧਾਰਮਿਕ ਜਾਂ ਸੰਪਰਦਾਇਕ ਠੱਪੇ ਛਾਪੇ ਵੀ ਲਗਵਾ ਲਗਵਾ ਕੇ ਹਾਰ ਗਏ। ਗਾਏ ਹਾਰੇ ਗੰਧਰਵ ਬਜਾਏ ਹਾਰੇ, ਕਿੰਨਰ ਸਭ ਪਚ ਹਾਰੇ, ਪੰਡਤ ਤਪੰਤ ਹਾਰੇ ਤਾਪਸੀ। ਗੰਧਰਵ ਗਾ ਗਾ ਕੇ ਹਾਰ ਗਏ, ਸਾਰੇ ਕਿੰਨਰ ਏਕ ਦੇਵ ਜੂਨੀ ਵੀ ਸਾਜ਼ ਵਜਾ ਵਜਾ ਕੇ ਹਾਰ ਗਏ। ਪੰਡਤ ਅਤੇ ਤਪਸਵੀ ਤਪ ਕਰ ਕਰ ਕੇ ਹਾਰ ਗਏ, ਪਰ ਪਰਮਾਤਮਾ ਨੂੰ ਪ੍ਰਾਪਤ ਨਹੀਂ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।